ਮੁੰਡਾ ਤੇ ਬੜਾ ਚੰਗਾ ਸੀ, ਹਰ ਇੱਕ ਗੱਲ ਮੇਰੀ ਮੰਨਦਾ ਹੁੰਦਾ ਸੀਗਾ। ਜਦੋਂ ਦਾ ਵਿਆਹ ਹੋ ਗਿਆ ਵਾ, ਆ ਕਲੈਣੀ ਜੀ ਇਸ ਘਰ ਦੇ ਵਿੱਚ ਆ ਗਈ ਆ, ਪਤਾ ਨਹੀਂ ਵੀ ਉਹਨੂੰ ਕੀ ਸਿਖਾਲਤਾਂ ਸਿਖਾਉਂਦੀ ਰਹਿੰਦੀ ਆ।
ਮੰਮੀ ਇੱਥੇ ਬਾਹਰ ਹੀ ਬੈਠੇ?
ਵੇ ਮੈਂ ਤੇ ਬੈਠੀ ਆ, ਪਹਿਲਾਂ ਮੈਨੂੰ ਦੋਵੇਂ ਜਾਣੇ ਇਹ ਦੱਸੋ ਵੀ ਤੁਸੀਂ ਆਏ ਕਿੱਥੋਂ ਜੇ, ਕਦੋਂ ਦੇ ਰੁਪਿੰਦਰ ਦੇ ਪਿੰਡੋਂ ਤੁਰੇ ਜੇ?
ਕੋਈ ਨਹੀਂ, ਸਭ ਕੁ ਆਪੇ ਠੀਕ ਹੋ ਜਾਣਾ, ਕਰ ਲਓ ਸਫਾਈ ਤੁਸੀਂ।
ਨਾ ਚੱਲੀ ਕਿੱਥੇ ਆ? ਖਲੋ ਜਾ, ਮੇਰੀ ਗੱਲ ਸੁਣ ਕੇ ਜਾਵੀਂ। ਨਾ ਉੱਥੋਂ ਬੜੀ ਛੇਤੀ ਭੱਜੇ ਆਏ ਸੀਗੇ, ਸੱਚੀਆਂ ਗੱਲਾਂ ਸੁਣੀਆਂ ਨਹੀਂ ਗਈਆਂ ਤੁਹਾਡੇ ਕੋਲ? ਸ਼ਹਿਰ ਦੇ ਵਿੱਚ ਰਵਾਂਗੇ, ਪਰ ਇਹ ਕੰਮ ਤੁਹਾਡਾ ਬਣਨਾ ਨਹੀਂਗਾ।
ਮੰਮੀ, ਜਿੰਨੀ ਅਸੀਂ ਤੰਗੀ ਇੱਥੇ ਕੱਟਣ ਡੇ ਆ, ਚੱਲ ਜੇ ਅਸੀਂ ਬਾਹਰ ਜਾ ਕੇ ਤੇ ਕੰਮ ਵੀ ਕਰ ਲਾਂਗੇ ਦੋਵੇਂ ਜਣੇ, ਤੇ ਫਿਰ ਵੀ ਇਹ ਚ ਘਾਟਾ ਕਾਹਦਾ ਵਾ?
ਵੇ ਤੈਨੂੰ ਉਹ ਦਿਨ ਭੁੱਲ ਗਏ ਆ? ਨਖੱਤਿਆ ਰੁਲਦਾ ਫਿਰਦਾ ਹਾਂ ਉੱਥੇ, ਤੈਨੂੰ ਚੁੱਕ ਕੇ ਇੱਥੇ ਲਿਆਂਦਾ, ਤੈਨੂੰ ਪਾਲ ਕੇ ਪੜ੍ਹਾ ਕੇ ਏਡਾ ਕੀਤਾ, ਵਿਆਹ ਕੀਤਾ ਤੇਰਾ। ਘਰ ਦੀ ਤੇਰੀ ਨੂੰ ਸੋਨਾ ਪਾਇਆ, ਹੋਰ ਅਸੀਂ ਕੀ ਕਰਦੇ? ਸਾਰੇ ਕੰਮ ਤੇ ਕੀਤੇ ਤੇਰੇ।
ਮੰਮੀ, ਜੇ ਸੋਨਾ ਪਾਇਆ ਸੀਗਾ ਤੇ ਲਵਾ ਵੀ ਲਿਆ ਸੀ ਮੁੜ ਕੇ, ਪਹਿਲਾਂ ਪਾ ਕੇ ਤੇ ਮੁੜ ਕੇ ਲਵਾ ਲਿਆ।
ਮੈਂ ਨਾ ਇੱਕੋ ਫੈਸਲਾ ਕਰ ਲਿਆ ਵਾ, ਇੰਨੀ ਬੇਇੱਜ਼ਤੀ ਕਰਾ ਕੇ ਨਾ ਮੇਰੇ ਕੋਲ ਇਸ ਘਰ 'ਚ ਨਹੀਂ ਰਿਹਾ ਜਾਂਦਾ।
ਰਮਨ, ਤੂੰ ਕਿਤੇ ਨਹੀਂ ਜਾਏਂਗੀ, ਇਹੋ ਜਾਣਗੇ। ਜੇ ਇਹਨਾਂ ਨੂੰ ਸਭ ਕੁਝ ਮਿਲਦਿਆਂ ਨਹੀਂ ਨਾ ਭਲ ਪਾਈਦੀ ਤੇ ਦਫਾ ਹੋ ਜਾਣਾ ਇੱਥੋਂ।